ਸਤਿ ਸ਼੍ਰੀ ਅਕਾਲ, Prime ਮੇਕਿੰਗ News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਸਮਰਾਲਾ ਤੋਂ ਹੈ। ਸਮਰਾਲਾ ਦੇ ਪਿੰਡ ਸੇ ਵਿੱਚ ਲੱਗਣ ਜਾ ਰਿਹਾ ਬਾਇਓਗੈਸ ਪਲਾਂਟ ਦੇ ਵਿਰੋਧ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਇੱਕ ਪੱਤਰ ਸਮਰਾਲਾ ਦੇ ਵਿਧਾਇਕ ਤੇ ਜਗਤਾਰ ਸਿੰਘ ਅਤੇ ਖੰਨਾ ਦੇ ਵਿਧਾਇਕ ਤਰਨਪ੍ਰੀਤ ਸਿੰਘ ਨੂੰ ਮੰਗ ਪੱਤਰ ਸੌਂਪਿਆ ਗਿਆ ਹੈ, ਜਿਸ ਵਿੱਚ ਮੰਗ ਕੀਤੀ ਗਈ ਕਿ ਇਸ ਬਾਇਓਗੈਸ ਪਲਾਂਟ ਨੂੰ ਇੱਥੇ ਤੋਂ ਇੱਥੇ ਬਣਨ ਤੋਂ ਰੋਕਿਆ ਜਾਵੇ। ਸਮਰਾਲਾ ਵਿਧਾਇਕ ਜਗਤਾਰ ਸਿੰਘ ਨੇ ਕਿਹਾ ਕਿ ਪਿੰਡ ਗੋ ਤੇ ਸੇ ਵਿੱਚ ਲੱਗਣ ਜਾ ਰਿਹਾ ਬਾਇਓਗੈਸ ਪਲਾਂਟ ਦੇ ਵਿਰੋਧ ਵਿੱਚ ਉਹਨਾਂ ਨੂੰ ਪਿੰਡ ਵਾਸੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਅਤੇ ਲੋਕਾਂ ਦੀ ਇਸ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਉਣਗੇ।
ਮੇਰਾ ਨਾਮ ਜੈਸੀ ਸਿੰਘ ਹੈ ਜੀ।
ਕੀ ਕਾਰਨ ਬਣੇ?
ਇਹ ਲੈਕ ਆਫ ਐਜੂਕੇਸ਼ਨ ਹੈ ਜੀ। ਲੋਕਾਂ ਨੂੰ ਅਜੇ ਇਹ ਨਹੀਂ ਪਤਾ ਇਹਦੇ 'ਚ ਰਾ ਮਟੀਰੀਅਲ ਕੀ ਹੈ, ਇਹਦੀ ਪ੍ਰੋਸੈਸਿੰਗ ਕੀ ਹੈ। ਇਹਦਾ ਸਿੱਧਾ ਜਿਹਾ ਹਿਸਾਬ ਹੈ ਜੀ, ਇਹਦੀ ਫਰਮੈਂਟੇਸ਼ਨ ਹੋਣੀ ਹੈ ਜੀ। ਸਾਡੇ ਕੋਈ ਚਿਮਨੀ ਨਹੀਂ ਅਤੇ ਅਸੀਂ ਕੋਈ ਬੋਰਵੈਲ ਕਰਕੇ ਧਰਤੀ 'ਚ ਕੁਛ ਨਹੀਂ ਜੀ ਪਾਉਣਾ ਅਤੇ ਸਾਡਾ ਰੈਜ਼ੀਡਿਊ ਜ਼ੀਰੋ ਹੈ ਜੀ। ਇਹ ਇੱਕ ਵਾਈਟ ਪ੍ਰੋਜੈਕਟ ਹੈ, not even green, white project ਹੈ ਜੀ। ਅਸੀਂ ਆਪਣੇ ਭੈਣ ਭਰਾਵਾਂ ਨਾਲ ਬੈਠ ਕੇ ਗੱਲ ਕਰਨ ਨੂੰ ਤਿਆਰ ਹਾਂ ਕਿ ਕਿਉਂ ਵਿਰੋਧ ਕਰ ਰਹੇ ਨੇ, ਪਰ ਉਹ ਸਾਡੀ ਗੱਲ ਨਹੀਂ ਜੀ ਸੁਣਦੇ।
ਅਹ ਪੰਜਾਬ ਹੀ ਕਿਉਂ ਚੁਣਿਆ ਇਹਦੇ ਲਈ ਤੁਸੀਂ? ਪਹਿਲਾਂ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਅਮਰੀਕਾ ਦਾ ਰਹਿਣ ਵਾਲਾ ਜੀ, ਫਰੈਜ਼ਨੋ ਕੈਲੀਫੋਰਨੀਆ ਸ਼ਹਿਰ 'ਚ ਰਹਿਣਾ ਜੀ ਅਤੇ ਹੁਣ ਵੀਹ ਸਾਲ ਉੱਥੇ ਲਾ ਲਏ। ਹੁਣ ਸੋਚਿਆ ਸੀ ਚਲੋ ਆਪਣੇ ਪਿੰਡ ਨੂੰ ਚੱਲੀਏ ਅਤੇ ਪਰ ਫੈਮਿਲੀ ਨੂੰ ਇੱਥੇ ਲੈ ਕੇ ਆਉਣ ਤੋਂ ਪਹਿਲਾਂ ਸੋਚਿਆ ਉੱਥੇ ਜਾ ਕੇ ਬਿਜ਼ਨਸ ਸੈੱਟ ਕਰੀਏ ਅਤੇ ਫਿਰ ਫੈਮਿਲੀ ਇੱਥੇ ਆਊਗੀ ਅਤੇ।
ਇਸ ਤੋਂ ਪਹਿਲਾਂ ਬਿਜ਼ਨਸ ਜਿਹੜਾ ਤੁਸੀਂ ਪੰਜਾਬ 'ਚ ਸ਼ੁਰੂ ਕੀਤਾ, ਇਹ ਕਿਤੇ ਹੋਰ ਵੀ ਸ਼ੁਰੂ ਕਰਨਾ ਚਾਹੁੰਦੇ ਸੀ?
ਹਾਂਜੀ ਸਰ, ਐਕਚੁਅਲੀ ਜਦੋਂ ਮੈਂ ਪਹਿਲੀ ਵਾਰ ਇੱਥੇ ਆਇਆ ਸੀ, ਇਨਵੈਸਟ ਪੰਜਾਬ 'ਚ ਆਇਆ ਸੀ। ਪਹਿਲਾਂ ਐਨ ਆਰ ਆਈ ਸਮਿਟ 'ਚ ਆਇਆ ਜੀ ਮੈਂ ਇੰਦੌਰ। ਉੱਥੇ ਜੀ ਮੈਨੂੰ ਮਹਾਰਾਸ਼ਟਰਾ ਗੌਰਮੈਂਟ ਵੱਲੋਂ ਵੀ ਔਫਰ ਹੋਈ, ਐਮ ਪੀ ਗੌਰਮੈਂਟ ਵੱਲੋਂ ਵੀ ਮੈਨੂੰ ਔਫਰ ਹੋਈ ਫਰੀ ਜ਼ਮੀਨ। ਅਤੇ ਆਹ ਯੂ ਪੀ ਦੀ ਪੋਲਿਸੀ ਹੈ ਜੀ, ਇਹ ਮੇਰੀ ਯੂ ਪੀ ਦੀ ਲੈਟਰ ਹੈ ਜੀ ਮੇਰੀ ਕੰਪਨੀ ਦੇ ਨਾਂ ਦੀ, ਅਤੇ ਇਹ ਯੂ ਪੀ ਗੌਰਮੈਂਟ ਦੀ ਪੋਲਿਸੀ ਹੈ ਜੀ, ਜਿਹਦੇ 'ਚ ਮੈਨੂੰ ਪਝੱਤਰ ਲੱਖ ਪਰ ਟਨ ਸਬਸਿਡੀ ਹੈ ਜੀ। ਅਤੇ ਯੂ ਪੀ ਗੌਰਮੈਂਟ ਜ਼ਮੀਨ ਵੀ ਇੱਕ ਰੁਪਏ ਏਕੜ ਨੂੰ ਦਿੰਦੀ ਹੈ, ਪਰ ਪੰਜਾਬ ਗੌਰਮੈਂਟ 'ਚ ਕੁਛ ਨਹੀਂ। ਪਰ ਸਰ ਮੈਂ ਆਪਣੇ ਪੰਜਾਬ ਵਾਸਤੇ ਕੁਛ ਕਰਨ ਆਇਆ ਸੀ। ਅਸੀਂ ਸੋਚਿਆ ਸੀ ਜਦੋਂ ਸੀ ਐਮ ਸਾਹਿਬ ਕਹਿੰਦੇ ਸੀ ਪੰਜਾਬ ਵਾਪਸ ਆਓ, ਹੁਣ ਪੰਜਾਬ ਪਹਿਲਾਂ ਵਰਗਾ ਨਹੀਂ ਰਿਹਾ, ਨੌਜਵਾਨੀ ਦੀ ਪੰਜਾਬ ਨੂੰ ਲੋੜ ਹੈ। ਸਰ ਮੈਂ ਇਹ ਸੋਚ ਕੇ ਪੰਜਾਬ ਆਇਆ ਸੀ, ਪਰ ਮੈਨੂੰ ਲੱਗਦਾ ਜੀ ਇਹ ਜਿਹੜੀਆਂ ਗੱਲਾਂ ਸਿਰਫ ਹਵਾ 'ਚ ਹੀ ਨੇ, ਰਿਐਲਿਟੀ ਦੇ ਨੇੜੇ ਕੁਛ ਵੀ ਨਹੀਂ ਹੈਗਾ ਜੀ।
ਕਿਵੇਂ ਦੇਖਦੇ ਹੋ ਵੀ ਜਿਹੜਾ ਵਿਰੋਧ ਹੈ, ਹਾਲੇ ਤਾਂ ਬਣੀ ਵੀ ਨਹੀਂ ਗੀ, ਪਹਿਲਾਂ ਹੀ ਵਿਰੋਧ ਸ਼ੁਰੂ ਹੋ ਗਿਆ?
ਹਾਂਜੀ, ਵਿਰੋਧ ਹੁਣ ਹੈ ਤਾਂ ਸਾਡੇ ਭੈਣ ਭਰਾ ਜੀ। ਅਸੀਂ ਇਹਨਾਂ ਨੂੰ ਕਹਿੰਦੇ ਸਾਡੇ ਨਾਲ ਬੈਠੋ ਅਤੇ ਗੱਲ ਕਰੋ, ਜਿਹੜਾ ਤੁਹਾਡਾ ਕੁਐਸਚਨ ਹੈ ਅਸੀਂ ਤੁਹਾਨੂੰ ਸੈਟਿਸਫਾਈ ਕਰਾਂਗੇ। ਜੇ ਸਾਡੇ ਤੋਂ ਆਨਸਰ ਨਾ ਹੋਇਆ, ਅਸੀਂ ਦਰਵਾਜ਼ਾ ਬੰਦ ਕਰਕੇ ਚੱਲ ਜਾਂਗੇ, ਫਿਰ ਵਾਪਸ ਜਾਣਾ ਪਊਗਾ ਜੀ ਅਮਰੀਕਾ। ਫਿਰ ਲੱਗਦਾ ਵੀ ਜਿਹੜੇ ਸਰਕਾਰਾਂ ਦੇ ਵਾਅਦੇ ਸੀ, ਅਸੀਂ ਪ੍ਰਵਾਸ ਰੋਕਣਾ, ਐਨ ਆਰ ਆਈ ਵਾਪਸ ਆਉਣਗੇ, ਪੰਜਾਬ ਜਾ ਕੇ ਇਨਵੈਸਟ ਕਰਨਗੇ, ਅਸੀਂ ਦੇਖ ਲਿਆ ਜੀ ਮੇਲਾ ਦੋਵਾਂ ਸਾਲਾਂ 'ਚ ਕੋਈ ਨਹੀਂ ਸੁਣਦਾ। ਹੁਣ ਸਾਨੂੰ ਲੱਗਦਾ ਵੀ ਜਿਹੜਾ ਵੀਹ ਸਾਲ ਪਹਿਲਾਂ ਡਿਸੀਜ਼ਨ ਲਿਆ ਸੀ ਵੀ ਇਹ ਮੁਲਕ ਛੱਡ ਕੇ ਜਾਣ 'ਚ ਹੀ ਭਲਾਈ ਹੈ। ਅਸੀਂ ਨੌਜਵਾਨੀ ਨੂੰ ਰੋਕਦੇ ਸੀ ਕਿ ਬਾਹਰ ਨੂੰ ਨਾ ਜਾਓ। ਹੁਣ ਮੈਨੂੰ ਆਪ ਲੱਗਣ ਲੱਗ ਗਿਆ ਜੀ ਵੀ ਮੈਂ ਗਲਤ ਹੈ ਜਿਹੜਾ ਮੈਂ ਕਹਿੰਦਾ ਵੀ ਆਹ ਸਟੇਟ 'ਚ ਕੰਮ ਕਰੋ। ਸਰਕਾਰਾਂ ਸੁਣਦੀਆਂ ਨਹੀਂ ਜੀ। ਟੀ ਵੀ ਦੇ ਉੱਤੇ ਸ਼ਗੂਫੇ ਛੱਡੀ ਜਾਓ ਜੀ, ਅਖਬਾਰਾਂ 'ਚ ਜਿੰਨਾ ਮਰਜ਼ੀ ਰੌਲਾ ਪਾਈ ਜਾਓ, N R Is are coming back.
ਮੈਂ ਢਾਈ ਸਾਲ ਲਾ ਲਏ ਜੀ ਇੱਥੇ, ਅਤੇ ਮੈਨੂੰ ਤਾਂ ਨਹੀਂ ਜੀ ਲੱਗਦਾ ਜਿਹੜਾ ਹਾਲ ਮੇਰੇ ਨਾਲ ਹੋਇਆ ਵੀ ਕਿਸੇ ਹੋਰ ਨਾਲ ਹੋਵੇ ਜਾਂ ਕੋਈ ਹੋਰ ਆਵੇ, ਜੇ ਆਹੀ ਕੁਛ ਰਹੂਗਾ।
ਮੇਰਾ ਨਾਮ ਲਖਵਿੰਦਰ ਸਿੰਘ ਆ ਸਰ, ਗੋਹ ਪਿੰਡ ਤੋਂ ਆ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਕੱਠ ਰੱਖਿਆ ਸੀ?
ਦੇਖੋ, ਅੱਜ ਜਿਹੜਾ ਇੱਥੇ ਪਲਾਟ ਲੱਗ ਰਿਹਾ ਬਾਇਓਗੈਸ ਪਲਾਟ, ਉਹਦੇ ਸੰਬੰਧ ਦੇ ਵਿੱਚ ਇਲਾਕਾ ਨਿਵਾਸੀ ਇਕੱਠੇ ਹੋਏ ਸੀਗੇ ਭਾਰੀ ਗਿਣਤੀ ਦੇ ਵਿੱਚ। ਉਹਨਾਂ ਦੀ ਇਹ ਡਿਮਾਂਡ ਆ ਵੀ ਜਿਹੜੇ ਸਾਡੇ ਵਾਤਾਵਰਨ ਨੂੰ ਪ੍ਰਦੂਸ਼ਣ ਨਾ ਕੀਤਾ ਜਾਵੇ, ਕਿਉਂਕਿ ਸਾਡੇ ਕੋਲ ਜਿਹੜਾ ਇਹੀ ਏਰੀਆ ਜਿਹੜਾ ਇੱਕ ਵਧੀਆ ਸਾਹ ਲੈਣ ਨੂੰ ਬਚਿਆ ਹੋਇਆ, ਲੋਕ ਇੱਥੇ ਸੈਰ ਸ਼ੂਰ ਕਰਦੇ ਆਮ, ਇਹ ਪਲਾਟ ਆ ਜਿਹੜਾ ਇਹਨੂੰ ਕਿਤੇ ਹੋਰ ਲਾਇਆ ਜਾਵੇ। ਇਸ ਕਰਕੇ ਇਲਾਕਾ ਨਿਵਾਸੀਆਂ ਨੇ ਪੂਰੇ ਜ਼ੋਰ ਨਾਲ ਅਪੀਲ ਕੀਤੀ ਆ। ਜੇ ਉਹ ਪਾਰਟੀ ਨੇ ਜ਼ਮੀਨ ਲਈ ਹੈ ਤਾਂ ਉਹ ਪਾਰਟੀ ਇਸ ਨੂੰ ਹੋਰ ਕਿਸੇ ਇੰਡਸਟਰੀ ਦੇ ਵਿੱਚ ਤਬਦੀਲ ਕਰਕੇ ਆਪਣੀ ਲਵਾ ਲਵੇ।
ਤੇ ਅੱਜ ਐਮਐਲਏ ਵੀ ਪਹੁੰਚੇ ਸੀ ਇੱਥੇ ਦੋਨੇ, ਕੀ ਕਹਿਣਾ ਉਹਨਾਂ ਦਾ?
ਹਾਂਜੀ, ਐਮ ਐਲ ਏ ਸਾਹਿਬ ਦੇਖੋ, ਜਗਤਾਰ ਸਿੰਘ ਜੀ ਦਿਆਲਪੁਰਾ ਹਲਕਾ ਐਮ ਐਲ ਏ ਤੋਂ, ਸਮਰਾਲੇ ਤੋਂ ਐਮ ਐਲ ਏ ਨੇ, ਅਤੇ ਤਰਨਪ੍ਰੀਤ ਸੌਂਦ ਜੀ ਖੰਨੇ ਤੋਂ ਐਮ ਐਲ ਏ ਨੇ ਜਿਹੜੇ, ਉਹ ਵੀ ਪਬਲਿਕ ਦੀ ਮੰਗ ਨੂੰ ਦੇਖਦੇ ਹੋਏ ਇੱਥੇ ਪਹੁੰਚੇ ਸੀ। ਉਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਕਿ ਪਲਾਟ ਨੂੰ ਅਸੀਂ ਰੋਕਣ ਦੇ ਵਿੱਚ ਤੁਹਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਾਂਗੇ, ਸਰਕਾਰ ਨੂੰ ਵੀ ਉਹ ਆਪਣੇ ਵੱਲੋਂ ਲੈਟਰ ਦੇਣਗੇ।
ਬੜੇ ਲੰਬੇ ਸਮੇਂ ਤੋਂ ਸੰਘਰਸ਼ ਤੇ ਬੈਠੀਆਂ ਨੇ ਜਿਹੜੀਆਂ ਕਮੇਟੀਆਂ, ਜਿਹੜੇ ਪਿੰਡਾਂ 'ਚ ਫੈਕਟਰੀਆਂ ਲੱਗੀਆਂ ਹੋਈਆਂ, ਹੁਣ ਤੱਕ ਕੋਈ ਸੁਣਵਾਈ ਨਹੀਂ ਹੋਈ। ਕੀ ਤੁਹਾਨੂੰ ਲੱਗਦਾ ਵੀ ਅੱਜ ਵਾਲੇ ਜਿਹੜੇ ਤੁਹਾਡੀ ਸੁਣਵਾਈ ਹੋਊਗੀ?
ਦੇਖੋ, ਗੱਲ ਇਹ ਆ ਜੀ, ਜਿਹੜੇ ਹੁਣ ਇੱਦਾਂ ਦੇ ਇੰਡਸਟਰੀ ਹੁੰਦੇ ਨੇ, ਇਹ ਬੜੇ ਘਰਾਣਿਆਂ ਨਾਲ ਲਿੰਕਡ ਹੁੰਦੇ ਨੇ, ਇਹ ਸਰਮਾਏਦਾਰ ਪਾਰਟੀਆਂ ਨੇ। ਜਿਹੜੇ ਅਸੀਂ ਲੋਕ ਹਾਂ, ਇੱਕ ਗਰੀਬ ਪਰਿਵਾਰਾਂ 'ਚੋਂ ਆ, ਪਿੰਡ ਪੇਂਡੂ ਲੋਕ ਆ, ਸਾਨੂੰ ਉੱਥੇ ਤਾਈਂ ਸਾਡੀ ਪਹੁੰਚ ਨਹੀਂ ਹੁੰਦੀ ਜਿੱਥੇ ਤਾਈਂ ਇਹਨਾਂ ਦੀ ਪਹੁੰਚ ਹੁੰਦੀ ਆ। ਪਰ ਸਾਡਾ ਜਿਹੜਾ ਮਤਲਬ ਆ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ, ਸਾਡੇ ਵਾਤਾਵਰਨ ਨੂੰ ਬਚਾਉਣਾ।
ਬੇਸਿਕਲੀ ਜੀ ਇਹ ਸੀ ਬੀ ਜੀ ਪਲਾਂਟ ਹੈ, ਕੰਪਰੈਸਡ ਬਾਇਓਗੈਸ ਪਲਾਂਟ ਲੱਗ ਰਹੇ ਨੇ, ਜਿਹਦੇ ਵਿੱਚ ਇਹ ਜਿਹੜਾ ਪਲਾਂਟ ਲੱਗ ਰਿਹਾ ਇਹ ਗੋਹ ਤੇ ਸੇ, ਗੋਹ ਖੰਨੇ ਹਲਕੇ 'ਚ ਪੈਂਦਾ ਅਤੇ ਜਿਹੜਾ ਸੇ ਆ ਸਮਰਾਲੇ ਹਲਕੇ 'ਚ ਪੈਂਦਾ। ਇਹ ਬਿਲਕੁਲ ਉਹਦੇ ਮਤਲਬ ਕਿ ਇੱਕ ਤਰ੍ਹਾਂ ਨਾਲ ਦੋਏ ਹਲਕਿਆਂ ਦੇ ਕਾਮਨ ਜਗ੍ਹਾ ਦੇ ਉੱਤੇ, ਜਾਣੀ ਕਿ ਰਕਬਾ ਇਹਦੇ 'ਚ ਗੋਹ ਦਾ ਪੈਂਦਾ ਪਿੰਡ ਦਾ, ਉੱਥੇ ਸੀ ਬੀ ਜੀ ਪਲਾਂਟ ਲੱਗ ਰਿਹਾ। ਪਿੰਡ ਵਾਲਿਆਂ ਦੀ ਇਹ ਡਿਮਾਂਡ ਹੈ ਇਹਦੇ ਵਿੱਚ ਕਿ ਅਸੀਂ ਇਹ ਪਲਾਂਟ ਹੈ ਜਿਹੜਾ ਇਸ ਏਰੀਏ 'ਚ ਲੱਗਣ ਨਹੀਂ ਦੇਣਾ। ਇਹਨਾਂ ਦਾ ਕੰਸਰਨ ਇਹ ਹੈ ਕਿ ਜਿਹੜੇ ਇਲਾਕਿਆਂ 'ਚ ਇਹ ਪਲਾਂਟ ਲੱਗੇ ਹੋਏ ਨੇ, ਚਾਹੇ ਘੁੰਗਰਾਲੀ ਰਾਜਪੂਤਾ ਲੱਗਿਆ, ਚਾਹੇ ਮੁਸਕਾਬਾਦ ਲੱਗਿਆ ਸਮਰਾਲੇ ਹਲਕੇ 'ਚ, ਜਿਹੜੇ ਪੁਰਾਣੇ ਪਹਿਲਾਂ ਪਲਾਂਟ ਲੱਗੇ ਹੋਏ ਨੇ, ਵੀ ਉਹਨਾਂ ਕਰਕੇ ਇੱਕ ਤਾਂ ਇਹਨਾਂ ਦੇ ਸਮੈਲ ਹੈ ਜਿਹੜੀ, ਇਹਦਾ ਸਮੈਲ ਦਾ ਪ੍ਰਦੂਸ਼ਣ ਬਹੁਤ ਜ਼ਿਆਦਾ, ਅਤੇ ਇੱਕ ਇਹਦੇ ਨਾਲ ਜਿਹੜਾ ਇਹ ਕਹਿੰਦੇ ਵੀ ਜਿਹੜਾ ਪਾਣੀ ਇਹਦੇ 'ਚੋਂ ਨਿਕਲਦਾ ਉਹ ਪਾਣੀ ਹਜ਼ਾਰਡਰਸ ਹੈ, ਜੋ ਇਹਨਾਂ ਦਾ ਮੰਗ ਹੈ, ਇਹਨਾਂ ਦੀ ਕਹਿਣਾ ਹੈ ਵੀ ਉਹ ਜਿਹੜਾ ਪਾਣੀ ਹੈ ਉਹਦੇ ਨਾਲ ਭਿਆਨਕ ਬਿਮਾਰੀਆਂ ਲੱਗਣ ਦਾ ਸਾਨੂੰ ਖਦਸ਼ਾ ਹੈ। ਔਰ ਇਹਦੇ ਵਿੱਚ ਜਿਹੜਾ ਸਾਡੇ ਖੰਨੇ ਹਲਕੇ ਦੇ ਵਿੱਚ ਪਲਾਂਟ ਲੱਗਿਆ ਹੋਇਆ ਘੁੰਗਰਾਲੀ ਰਾਜਪੂਤਾਂ, ਉਸ ਪਲਾਂਟ ਦੇ ਉੱਤੇ ਧਰਨਾ ਚੱਲਦੇ ਨੂੰ ਅੱਜ ਤਕਰੀਬਨ ਪੈਂਤੀ ਦਿਨ ਹੋ ਗਏ। ਮੈਂ ਉਸ ਧਰਨੇ ਦੇ ਉੱਤੇ ਗਿਆ ਸੀਗਾ, ਉਹਦੇ ਅਸੀਂ ਉੱਥੇ ਸਾਰੇ ਪੋਲਿਊਸ਼ਨ ਬੋਰਡ ਦੇ ਜਿਹੜੇ ਆਲਾ ਅਫਸਰ ਸੀ ਉਹ ਸਾਰੇ ਸੱਦੇ ਸੀ। ਉੱਥੇ ਜਿਹੜਾ ਪਾਣੀ ਸੀ ਉਹਦਾ ਸੈਂਪਲ ਭਰਵਾਇਆ ਗਿਆ। ਜਦੋਂ ਉਹਦਾ ਸੈਂਪਲ ਭਰਵਾਇਆ ਗਿਆ, ਉਹ ਸੈਂਪਲ ਫੇਲ ਹੋ ਗਿਆ ਪਾਣੀ ਦਾ, ਜਿਹਦੇ ਕਰਕੇ ਹੁਣ ਪੋਲਿਊਸ਼ਨ ਬੋਰਡ ਦੁਆਰਾ ਉਹਨਾਂ ਨੂੰ ਨੋਟਿਸ ਜਾਰੀ ਹੋ ਚੁੱਕਿਆ ਵੀ ਪਲਾਂਟ ਹੈ ਜਿਹੜਾ ਉਹਨੂੰ ਬੰਦ ਕਰਨ ਦਾ ਨੋਟਿਸ ਜਾਰੀ ਹੋ ਚੁੱਕਿਆ ਔਰ ਉਹ ਬੰਦ ਹੈ ਪਲਾਂਟ। ਸੋ ਇਹਨਾਂ ਦਾ ਜਿਹੜਾ ਅੱਜ ਦਾ ਵਿਸ਼ਾ ਉਹ ਇਹ ਹੈ ਕਿ ਇਹ ਪਹਿਲਾਂ ਹੀ ਪ੍ਰੀਕਾਸ਼ਨਰੀ ਮੇਜਰ ਲੈਂਦੇ ਹੋਏ ਇਹ ਪਿੰਡ ਵਾਲੇ ਅੱਜ ਸਾਰੇ ਇਕੱਠੇ ਹੋਏ ਨੇ, ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਨੇ ਔਰ ਇਹ ਕਹਿੰਦੇ ਨੇ ਕਿ ਆਪਾਂ ਇਸ ਏਰੀਏ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਪਲਾਂਟ ਹੈ ਲੱਗਣ ਹੀ ਨਹੀਂ ਦੇਣਾ ਚਾਹੁੰਦੇ।
ਡਾਕਟਰ ਸਾਹਿਬ, ਗੱਲ ਕਰੀਏ ਚਾਲੀ ਜਿਹੜੀ ਪੰਜਾਬ ਦੇ ਵਿੱਚ ਚਾਲੀ ਫਿਰ ਲਾਇਸੈਂਸ ਪਾਸ ਕੀਤੇ ਗਏ ਨੇ, ਲੱਗਣ ਜਾ ਰਹੇ ਨੇ, ਤੇ ਜਿਹੜੀ ਸਰਕਾਰ ਸਖਤ ਕਿਉਂ ਕਦਮ ਕਿਉਂ ਨਹੀਂ ਚੁੱਕ ਰਹੀ?
ਲੱਗਣ ਜਾ ਰਹੀਆਂ ਨੇ, ਪਾਸ ਹੋਏ।
ਸਰਕਾਰ ਵੱਲੋਂ ਇੱਕ ਕਲੀਅਰ ਆਦੇਸ਼ ਨੇ ਜੀ ਕਿ ਇਹ ਦੋ ਕੈਟਾਗਰੀਆਂ ਦੇ ਪਲਾਂਟ ਨੇ, ਇੱਕ ਕੈਟਾਗਰੀ ਏ, ਇੱਕ ਕੈਟਾਗਰੀ ਬੀ। ਜਿਹੜੀ ਏ ਕੈਟਾਗਰੀ ਦੇ ਸੀ ਬੀ ਜੀ ਪਲਾਂਟ ਨੇ ਉਹਦੇ 'ਚ ਸਿਰਫ ਤੇ ਸਿਰਫ ਤੁਸੀਂ ਜਿਹੜਾ ਪਰਾਲੀ ਤੇ ਨਾਲ ਜਿਹੜਾ ਸੁੱਕਿਆ, ਮਤਲਬ ਕਿ ਬਾਇਓਗੈਸ ਸੁੱਕੀ ਹੁੰਦੀ ਹੈ, ਜਿਹੜੇ ਸੁੱਕੀ ਵਰਤ ਸਕਦੇ ਹੋ, ਸੁੱਕਾ ਗੋਹਾ ਵਰਤ ਸਕਦੇ ਹੋ। ਪਰ ਜਿਹੜੀ ਕੈਟਾਗਰੀ ਬੀ ਹੈ ਉਹ ਪਲਾਂਟ ਤੁਸੀਂ ਪਿੰਡਾਂ 'ਚ ਨਹੀਂ ਲਾ ਸਕਦੇ। ਉਹ ਜਿਹੜਾ ਪਲਾਂਟ ਹੈ ਉਹ ਸਿਰਫ ਤੇ ਸਿਰਫ ਇੰਡਸਟਰੀ ਏਰੀਏ 'ਚ ਲੱਗ ਸਕਦਾ, ਜਿੱਥੇ ਕਿ ਇਹਦੇ ਜਿਹੜਾ ਪਾਣੀ ਹੈ ਉਹਦੇ ਪਾਣੀ ਦਾ ਨਿਕਾਸੀ ਦਾ ਪ੍ਰੋਪਰ ਤਰੀਕਾ ਹੋਵੇ, ਉੱਥੇ ਪਾਣੀ ਨੂੰ ਟਰੀਟ ਕਰਨ ਦੇ ਜਿਹੜੇ ਵਾਟਰ ਟਰੀਟਮੈਂਟ ਪਲਾਂਟ ਹੈ ਉਹ ਟਰੀਟਮੈਂਟ ਪਲਾਂਟ ਲੱਗੇ ਹੋਣ ਤੇ ਜਿਹੜਾ ਪਿੱਛੇ ਰੈਜ਼ੀਡਿਊ ਵਾਟਰ ਹੈ ਉਹਨੂੰ ਚੱਕ ਕੇ ਇੱਕ ਡੰਪਿੰਗ ਸਾਈਟ ਤੱਕ ਲਿਜਾਣ ਵਾਲੀ ਕੰਪਨੀ ਦੇ ਨਾਲ ਐਗਰੀਮੈਂਟ ਹੋਏ ਹੋਣ। ਸੋ ਇਸ ਕਰਕੇ ਇਹ ਕਰਦੇ ਇਹਦੇ 'ਚ ਇੱਕ ਜਿਹੜੀ ਸਾਡੇ ਏਰੀਏ 'ਚ ਦਿੱਕਤ ਆਈ ਹੈ, ਮੈਂ ਤਾਂ ਉਹਦੇ ਬਾਰੇ ਦੱਸ ਸਕਦਾ ਕਿ ਉਹਨਾਂ ਨੇ ਲਾਇਸੈਂਸ ਤਾਂ ਲੈ ਲਿਆ ਕੈਟਾਗਰੀ ਏ ਦਾ ਕਿ ਅਸੀਂ ਉਰੇ ਨਾ ਤਾਂ ਜ਼ੀਰਾ ਵਰਤਾਂਗੇ, ਨਾ ਹੀ ਉਰੇ ਅਸੀਂ ਇਹਦੀ ਆਪਣੀ ਮੈਲ ਵਰਤਾਂਗੇ ਗੰਨੇ ਦੀ, ਪਰੰਤੂ ਲੈ ਕੇ ਗ੍ਰੀਨ ਕੈਟਾਗਰੀ ਦਾ ਲਾਇਸੈਂਸ ਤੇ ਉੱਥੇ ਜਿਹੜਾ ਮਟੀਰੀਅਲ ਯੂਜ਼ ਕਰ ਰਹੇ ਨੇ ਉਹ ਕੰਪਨੀ ਵਾਲੇ, ਉਹ ਉਹ ਦੂਆ ਰੈੱਡ ਕੈਟਾਗਰੀ ਮਟੀਰੀਅਲ ਯੂਜ਼ ਕਰ ਰਹੇ ਆ, ਜਿਹਦੇ ਕਰਕੇ ਸਾਡੇ ਏਰੀਏ 'ਚ ਇਹ ਪ੍ਰੋਬਲਮ ਆਈ ਹੈ। ਸੋ ਅਸੀਂ ਇਹ ਗੱਲ ਹੈ ਜਿਹੜੀ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਸੀਂ ਇਹ ਨੋਟਿਸ 'ਚ ਵੀ ਲਿਆਤੀ ਔਰ ਜਿਹੜਾ ਅੱਜ ਇਹਨਾਂ ਨੇ ਮੰਗ ਪੱਤਰ ਸਾਨੂੰ ਦਿੱਤਾ ਦੋਏ ਐਮ ਐਲ ਏ ਸਾਹਿਬ ਨੂੰ, ਮੈਨੂੰ ਤੇ ਐਮ ਐਲ ਏ ਜਗਤਾਰ ਸਿੰਘ ਜੀ ਦਿਆਲਪੁਰਾ ਸਾਹਿਬ, ਐਮ ਐਲ ਏ ਅਮਲੋਹ ਨੂੰ, ਆਪਣੇ ਸਮਰਾਲੇ ਨੂੰ, ਅਸੀਂ ਇਹ ਜਿਹੜਾ ਦੋਏ ਮੰਗ ਪੱਤਰ ਨੇ, ਇਹ ਦੋਨੋਂ ਮੰਗ ਪੱਤਰ ਅਸੀਂ ਆਪਣੇ ਇਹਨਾਂ ਦੇ ਨਾਲ ਰਿਕੁਐਸਟ ਲੈਟਰ ਲਾ ਕੇ ਸੀ ਐਮ ਸਾਹਿਬ ਨੂੰ ਅੱਜ ਦੀ ਅੱਜ ਇਹ ਅਸੀਂ ਭੇਜ ਦਿਆਂਗੇ ਤੇ ਨਾਲ ਅਸੀਂ ਜਿਹੜਾ ਚੀਫ ਸੈਕਟਰੀ ਪੰਜਾਬ ਨੂੰ ਵੀ ਭੇਜ ਦਾਂਗੇ ਔਰ ਡੀ ਸੀ ਲੁਧਿਆਣਾ ਨੂੰ ਵੀ ਅਸੀਂ।